ਤੇਰੀ ਕਿਹਦੀ ਹੈ? ਆਇਓ ਅੱਗੇ ਆਇਓ। ਆ ਗਏ, ਆ ਗਏ।
ਜਿਹੜਾ ਸਰਕਾਰ ਵੱਲੋਂ ਸਖਤ ਰੂਲਸ ਆਏ ਨੇ, ਉਹਨਾਂ ਕਰਕੇ ਸਾਡੇ ਆੜ੍ਹਤੀ ਸਾਹਿਬਾਨਾਂ ਨੇ, ਕਿਸਾਨਾਂ ਨੇ ਸਭ ਦੀ ਸਮੱਸਿਆ ਦੱਸੀ ਨੇ। ਤਕਰੀਬਨ ਸਾਡਾ ਜਿਹੜੀ ਮੰਡੀ ਦਾ ਕੰਮ ਹੈ ਪੂਰਾ ਵਧੀਆ ਚੱਲ ਰਿਹਾ, ਲਿਫਟਿੰਗ ਵੀ ਠੀਕ ਹੈ, ਬੋਲੀ ਵੀ ਠੀਕ ਹੈ, ਸਾਰੀਆਂ ਏਜੰਸੀਆਂ ਪਲੱਸ ਪ੍ਰਸ਼ਾਸਨ ਤਾਲਮੇਲ ਨਾਲ ਚੱਲ ਰਿਹਾ ਹੈਗਾ। ਆਸ ਹੈ ਜੇ ਪਰਮਾਤਮਾ ਸਾਡਾ ਇਸ ਤਰ੍ਹਾਂ ਹੀ ਸਾਥ ਦਿੰਦਾ ਰਹੇ ਤਾਂ ਅਸੀਂ ਚੰਦ ਹੀ ਦਿਨਾਂ 'ਚ ਇਹ ਮੰਡੀ ਕਲੀਅਰ ਕਰ
ਹੁਣ ਤੱਕ ਕਿੰਨੀ ਖਰੀਦ ਹੋ ਚੁੱਕੀ ਹੈ?
8 ਕੁ ਲੱਖ ਗੱਟਾ ਤਕਰੀਬਨ ਆਉਂਦਾ ਹੈਗਾ ਸਾਡੇ ਮੰਡੀ ਦੇ ਵਿੱਚ। 30% ਕੁ ਅਰਾਈਵਲ ਹੋਈ ਹੈਗੀ, 20% ਕੁ ਖਰੀਦ ਹੋ ਚੁੱਕੀ ਹੈਗੀ, 10% ਕੁ ਮੰਡੀ 'ਚ ਪਿਆ ਹੈਗਾ, ਉਹ ਵੀ ਨਾਲੋਂ ਨਾਲ ਖਰੀਦ ਹੋ ਕੇ ਕਿਉਂ 50,000 ਗੱਟਾ ਸਾਡਾ ਪ੍ਰਾਈਵੇਟ ਖਰੀਦਿਆ ਗਿਆ, 75,000 ਸਰਕਾਰੀ, ਉਹ 'ਚੋਂ 25,000 ਸਰਕਾਰੀ ਲਿਫਟ ਹੋ ਗਿਆ ਤੇ ਪ੍ਰਾਈਵੇਟ 50% ਲਿਫਟ ਹੈ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦਾ, ਜਿਹੜੀ ਸਾਡੀ ਮੰਡੀ ਦੀਆਂ ਸਮੱਸਿਆਵਾਂ ਨੇ, ਜਿਵੇਂ ਆਹ ਡੰਗਰ ਪਸ਼ੂਆਂ ਦੀਆਂ ਨੇ, ਕਿਸਾਨ ਪਰੇਸ਼ਾਨ ਹੁੰਦਾ ਹੈਗਾ, ਚੋਰੀ ਦੀ ਸਮੱਸਿਆ ਆਉਂਦੀ ਹੈ, ਵੀ ਬਾਉਂਡਰੀ ਵਾਲ ਹੋਣੀ ਚਾਹੀਦੀ ਹੈਗੀ ਤਾਂ ਕਿ ਕਿਸਾਨ, ਆੜ੍ਹਤੀਆ, ਜਿਹੜਾ ਮਜ਼ਦੂਰ ਆ, ਉਹ ਰਾਤ ਨੂੰ ਸੇਫ ਪੈ ਸਕੇ।
ਕੋਈ ਕਿਤੇ ਮੰਡੀਆਂ 'ਚ ਤਰਪਾਲਾਂ ਤਰਪੂਲਾਂ ਪੂਰੀਆਂ ਹੈ ਜਾਂ ਨਹੀਂ, ਪਰਚੇਜ਼ ਠੀਕ ਹੋ ਰਹੀ ਹੈ, ਲਿਫਟਿੰਗ ਠੀਕ ਹੋ ਰਹੀ ਹੈ, ਬਾਰਦਾਨੇ ਦੀ ਕੋਈ ਕਮੀ ਤਾਂ ਨਹੀਂ।
ਕਿਵੇਂ ਲੱਗਿਆ ਸਰ ਅੱਜ ਜ਼ਿਲ੍ਹਾ ਸੰਗਰੂਰ ਦੀਆਂ ਮੰਡੀਆਂ ਦੇ ਵਿੱਚ, ਠੀਕ ਠਾਕ ਰਿਹਾ ਸਾਰਾ?
ਬੜਾ ਅੱਛਾ ਕੰਮ ਚੱਲ ਰਿਹਾ ਜੀ, ਸਾਰਿਆਂ ਦੇ ਸਹਿਯੋਗ ਨਾਲ ਬੜਾ ਵਧੀਆ ਪ੍ਰੋਕਿਉਰਮੈਂਟ ਚੱਲ ਰਹੀ ਹੈ। ਪਰ ਹਜੇ ਅਰਾਈਵਲ ਥੋੜ੍ਹੀ ਘੱਟ ਰਹੀ ਹੈ ਪਿਛਲੇ ਸਾਲ ਦੇ ਮੁਕਾਬਲੇ, 20% ਦੇ ਕਰੀਬ ਹੈ ਇੱਥੇ। ਮੈਨੂੰ ਉਮੀਦ ਹੈ ਆਉਣ ਵਾਲੇ ਹਫ਼ਤੇ 'ਚ ਅੱਛਾ ਪ੍ਰੋਗਰੈਸ ਹੋਏਗੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਆਦੇਸ਼ ਹੈ ਕਿ ਕਿਸੇ ਵੀ ਕਿਸਾਨ ਨੂੰ ਮੰਡੀਆਂ 'ਚ ਰੁਲਣ ਨਹੀਂ ਦਿੱਤਾ ਜਾਵੇਗਾ ਅਤੇ ਕਿਸਾਨਾਂ ਦੀ ਪੇਮੈਂਟ ਉਹ ਜਲਦੀ ਦਿੱਤੀ ਜਾਵੇਗੀ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਇਸ ਪੇਮੈਂਟ ਅਸੀਂ ਇੰਸ਼ੋਰ ਕਰ ਰਹੇ ਹਾਂ ਟਾਈਮਲੀ।